ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਦੁਪਹਿਰ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਹਾਂ। ਮੇਰੇ ਜ਼ਿੰਦਾ ਜਲਾਲੀ ਖੁਦਾਵੰਦ ਜੀ, ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਸੰਭਾਲ ਕੇ ਰੱਖਿਆ, ਜਿਉਂਦੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਸੀਂ ਸਾਨੂੰ ਹੁਣ ਤੱਕ ਖੁਦਾਵੰਦ ਜੀ, ਪ੍ਰਭੂ ਜੀ, ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ ਖੁਦਾਵੰਦ ਜੀ, ਔਰ ਸਾਨੂੰ ਹਰ ਇੱਕ ਐਕਸੀਡੈਂਟ, ਦੁਰਘਟਨਾ ਤੋਂ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਸਾਨੂੰ ਬਰਕਤ, ਆਸ਼ੀਸ਼ ਦਿੱਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਹੁਣ ਤੱਕ ਸਾਡੇ ਘਰਾਂ ਪਰਿਵਾਰਾਂ ਨੂੰ ਆਪਣੀ ਦਇਆ ਵਿੱਚ ਢੱਕ ਕੇ ਰੱਖਿਆ। ਔਰ ਸੱਚਮੁੱਚ ਪਰਮੇਸ਼ਵਰ ਜੀ, ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਬਰਕਤ, ਆਸ਼ੀਸ਼ ਦਿੱਤੀ ਔਰ ਸਾਡੇ ਹੱਥਾਂ ਦੇ ਕੰਮਾਂ ਨੂੰ ਤੁਸੀਂ ਆਪਣੇ ਹੱਥਾਂ ਵਿੱਚ ਲੈ ਕੇ ਪੂਰਾ ਕੀਤਾ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਨੂੰ ਤੰਦਰੁਸਤੀ ਵਾਲਾ ਜੀਵਨ ਦਿੱਤਾ ਔਰ ਸੱਚਮੁੱਚ ਤੁਸੀਂ ਸਾਡੇ ਸਰੀਰ ਨੂੰ ਬਲ ਦਿੱਤਾ। ਪਰਮੇਸ਼ਵਰ ਜੀ, ਇਸ ਵੱਡੇ ਬਲ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਪ੍ਰਭੂ ਜੀ, ਅੱਜ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। ਖੁਦਾਵੰਦ ਜੀ, ਅੱਜ ਜਿਹੜਾ ਵੀ ਵਚਨ ਹੋਵੇ ਮੇਰੇ ਮਹਾਨ ਪਰਮੇਸ਼ਵਰ ਜੀ, ਪ੍ਰਭੂ ਜੀ, ਉਹ ਵਚਨ ਸਾਡੀਆਂ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਖੁਦਾਵੰਦ ਜੀ। ਔਰ ਪ੍ਰਭੂ ਜੀ, ਵਚਨ ਦੇ ਪੜ੍ਹੇ ਸੁਣੇ ਜਾਣ ਤੇ ਸਾਨੂੰ ਆਸ਼ੀਸ਼ ਔਰ ਬਰਕਤ ਮਿਲੇ। ਖੁਦਾਵੰਦ ਜੀ, ਇਹ ਵਚਨ ਸਾਡੀਆਂ ਜ਼ਿੰਦਗੀਆਂ ਨੂੰ ਬਦਲਣ ਦੇ ਲਈ ਹੋਵੇ ਮੇਰੇ ਖੁਦਾਵੰਦ ਜੀ। ਔਰ ਸੱਚਮੁੱਚ ਪ੍ਰਭੂ ਜੀ, ਵੈਰੀ ਦੀ ਕੋਈ ਵੀ ਸ਼ਕਤੀ ਇਸ ਵਚਨ ਨੂੰ ਸਾਡੀਆਂ ਜ਼ਿੰਦਗੀਆਂ ਚੋਂ ਚੁਰਾਣੇ ਨਾ ਪਾਏ। ਮੇਰੇ ਮਹਾਨ ਪਰਮੇਸ਼ਵਰ ਜੀ, ਇਹ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।
ਆਓ ਅੱਜ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਦਾ ਵਚਨ ਵਿਵਸਥਾ 28 ਅਧਿਆਇ ਦੀ 13 ਨੰਬਰ ਆਇਤ, ਯਹੋਵਾ ਤੁਹਾਨੂੰ ਪੂਛ ਨਹੀਂ ਸਗੋਂ ਸਿਰ ਠਹਿਰਾਵੇਗਾ ਤੇ ਤੁਸੀਂ ਹੇਠਾਂ ਨਹੀਂ ਸਗੋਂ ਉੱਤੇ ਹੀ ਰਹੋਗੇ, ਜੇਕਰ ਤੁਸੀਂ ਯਹੋਵਾ ਆਪਣੇ ਪਰਮੇਸ਼ਰ ਦੇ ਹੁਕਮਾਂ ਨੂੰ ਮੰਨੋ, ਜਿਨ੍ਹਾਂ ਦੀ ਪਾਲਣਾ ਕਰਨ ਦਾ ਹੁਕਮ ਮੈਂ ਅੱਜ ਤੁਹਾਨੂੰ ਦਿੰਦਾ ਹਾਂ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਜਦੋਂ ਮੂਸਾ 10 ਹੁਕਮ ਲੈ ਕੇ ਆਇਆ ਸੀਗਾ, ਜਦੋਂ ਸਿਯੋਨ ਪਰਬਤ ਤੇ ਗਿਆ ਸੀ ਤੇ ਜਦੋਂ ਉਸ ਨੂੰ ਪਰਮੇਸ਼ਰ ਨੇ 10 ਹੁਕਮ ਦਿੱਤੇ ਸੀ, ਤੇ ਉਹ ਆਪਣੇ ਜਿਹੜੇ ਲੋਕਾਂ ਨੂੰ ਆਖ ਰਿਹਾ ਸੀ ਕਿ ਯਹੋਵਾ ਤੁਹਾਨੂੰ ਪੂਛ ਨਹੀਂ ਸਗੋਂ ਸਿਰ ਠਹਿਰਾਵੇਗਾ ਤੇ ਤੁਸੀਂ ਹੇਠਾਂ ਨਹੀਂ ਸਗੋਂ ਉੱਤੇ ਹੀ ਰਹੋਗੇ, ਜੇਕਰ ਤੁਸੀਂ ਯਹੋਵਾ ਆਪਣੇ ਪਰਮੇਸ਼ਰ ਦੇ ਹੁਕਮਾਂ ਨੂੰ ਮੰਨੋ, ਜਿਨ੍ਹਾਂ ਦੀ ਮੈਂ ਅੱਜ ਤੁਹਾਨੂੰ ਪਾਲਣਾ ਕਰਨ ਦਾ ਹੁਕਮ ਦਿੰਦਾ ਆ। ਤੇ ਆਪਾਂ ਕੀ ਦੇਖਦੇ ਹਾਂ ਕਿ ਆਪਾਂ 10 ਹੁਕਮ, ਪਹਿਲੀ ਗੱਲ ਤਾਂ ਸਾਨੂੰ ਕਿਸੇ ਨੂੰ ਪਤਾ ਨਹੀਂ ਹੋਣੇ, ਬਹੁਤ ਸਾਰੇ ਲੋਕ ਆ, ਥੋੜ੍ਹੇ ਲੋਕ ਹੋਣਗੇ ਜਿਨ੍ਹਾਂ ਨੂੰ 10 ਹੁਕਮਾਂ ਦੇ ਬਾਰੇ 'ਚ ਪਤਾ ਆ। ਅਗਰ ਜਿਨ੍ਹਾਂ ਨੂੰ ਪਤਾ ਆ, ਉਹਨਾਂ ਨੂੰ ਪ੍ਰੋਪਰ ਨਹੀਂ ਪਤਾ ਹੋਏਗਾ। ਜਿਵੇਂ ਸਿਸਟਰ ਮਨਪ੍ਰੀਤ ਕੌਰ ਜੀ ਨੇ 10 ਹੁਕਮਾਂ ਦੀ ਵੀਡੀਓ ਪਾਈ ਆ ਨੇ, ਵੀਡੀਓਜ਼ ਦੇ ਵਿੱਚ ਸਾਰਾ ਐਕਸਪਲੇਨ ਦੇ ਵਿੱਚ ਤੁਹਾਨੂੰ ਸਮਝਾਇਆ ਗਿਆ ਆ ਕਿ 10 ਹੁਕਮ ਕਿਹੜੇ ਆ ਔਰ 10 ਹੁਕਮਾਂ ਦੀ ਪਾਲਣਾ ਅਸੀਂ ਕਿੱਦਾਂ ਕਰਨੀ ਆ। ਤੇ ਸਿਸਟਰ ਜੀ ਨੇ ਆਪਾਂ ਨੂੰ ਸਾਰਿਆਂ ਨੂੰ ਹੀ ਸਮਝਾਇਆ ਸੀ। ਤੇ ਸੱਚਮੁੱਚ ਉਸੇ ਵਚਨਾਂ ਦਾ ਜੋ ਸਿਸਟਰ ਜੀ ਨੇ ਸਾਰ ਦਿੱਤਾ ਸੀਗਾ ਉਸ ਸਮੇਂ 'ਤੇ, ਉਹੀ ਪਰਮੇਸ਼ਰ ਦੇ ਜਿਹੜੇ ਆ 10 ਹੁਕਮ ਉਸੇ ਹੀ ਤਰੀਕੇ ਦੇ ਨਾਲ ਮੰਨਣੇ ਚਾਹੀਦੇ ਆ, ਜਿੱਦਾਂ ਪਰਮੇਸ਼ਰ ਨੇ ਆਪਣੇ ਵਚਨਾਂ ਦੇ ਵਿੱਚ ਸਾਨੂੰ ਕਿਹਾ ਸੀਗਾ ਕਿ ਮੇਰੇ ਸਨਮੁਖ ਤੇਰੇ ਲਈ ਕੋਈ ਦੂਜੇ ਦੇਵੀ ਦੇਵਤੇ ਨਾ ਹੋਣ। ਪਰਮੇਸ਼ਰ ਦੇ 10 ਹੁਕਮ ਸੀਗੇ ਕਿ ਮੇਰੇ ਸਨਮੁਖ ਤੇਰੇ ਲਈ ਕੋਈ ਦੂਜੇ ਦੇਵੀ ਦੇਵਤੇ ਨਾ ਹੋਣ। ਪਰਮੇਸ਼ਰ ਨੇ ਕਿਹਾ ਵੀ ਕੋਈ ਵੀ ਐਸਾ ਦੇਵੀ ਦੇਵਤਾ, ਕੋਈ ਵੀ ਐਸੀ ਚੀਜ਼ ਜਿਸ ਦੀ ਤੂੰ ਪੂਜਾ ਕਰੇ, ਪਰਮੇਸ਼ਰ ਤੋਂ ਇਲਾਵਾ ਅਜਿਹਾ ਕੁਛ ਨਹੀਂ ਹੋਣਾ ਚਾਹੀਦਾ। ਤੇ ਨੈਕਸਟ ਸੀਗਾ ਕਿ ਤੂੰ ਆਪਣੇ ਲਈ ਉਕਰੀ ਹੋਈ ਕੋਈ ਵੀ ਮੂਰਤ ਨਾ ਬਣਾ। ਹੁਣ ਜਿੱਦਾਂ ਆਪਾਂ ਸਾਰੇ ਹੀ ਆਪਣੇ ਹੱਥਾਂ ਪੈਰਾਂ 'ਤੇ ਬਹੁਤ ਸਾਰੇ ਲੋਕ ਜਿਹੜੇ ਟੈਟੂ ਬਣਵਾਈ ਫਿਰਦੇ ਨੇ, ਕੋਈ ਆਪਣੇ ਮਾਂ ਦਾ, ਬਾਪ ਦਾ, ਕੋਈ ਕਿਸੇ ਦਾ, ਕੋਈ ਕਿਸੇ ਦਾ, ਕਿਸੇ ਦਾ ਨਾਮ। ਇਹ ਵੀ ਪਰਮੇਸ਼ਰ ਨੇ ਮਨਾ ਕੀਤਾ ਆ। ਪਰਮੇਸ਼ਰ ਕਹਿੰਦੇ ਕੋਈ ਵੀ ਉਕਰੀ ਹੋਈ ਮੂਰਤ ਨਾ ਆਪਣੇ ਸਰੀਰਾਂ 'ਤੇ, ਨਾ ਆਪਣੇ ਘਰਾਂ ਦੇ ਵਿੱਚ ਜਿਸ ਦੀ ਤੁਸੀਂ ਪੂਜਾ ਕਰੋ। ਹੁਣ ਅਸੀਂ ਕਹਿੰਦੇ ਹਾਂ ਕਿ ਜੋ ਅਸੀਂ ਟੈਟੂ ਬਣਵਾਉਂਦੇ ਉਹਦੀ ਕਿਹੜਾ ਅਸੀਂ ਪੂਜਾ ਕਰਦੇ ਹਾਂ? ਜਦੋਂ ਸਾਡੇ ਹਰ ਵੇਲੇ ਟੈਟੂ ਸਾਡੇ ਹੱਥਾਂ 'ਤੇ ਹੁੰਦਾ ਆ ਜਾਂ ਸਾਡੇ ਮੋਢਿਆਂ 'ਤੇ ਜਾਂ ਬਾਹਾਂ 'ਤੇ, ਅਸੀਂ ਪੂਜਾ ਹੀ ਤਾਂ ਕਰ ਰਹੇ ਹੁੰਦੇ ਹਾਂ। ਸਾਡੇ ਦਿਲ ਦੇ ਸਭ ਤੋਂ ਜ਼ਿਆਦਾ ਕਰੀਬ ਉਹ ਚੀਜ਼ ਹੁੰਦੀ, ਤਾਂ ਹੀ ਤਾਂ ਅਸੀਂ ਉਸ ਨੂੰ ਆਪਣੇ ਉੱਪਰ ਖੁਣਵਾਇਆ ਹੁੰਦਾ ਆ। ਜਾਂ ਸਾਨੂੰ ਇੱਕ ਕਹਿ ਲਓ ਕਿ ਆਪਣੇ ਜਿੱਦਾਂ ਮਾਂ ਬਾਪ ਨੂੰ ਅਸੀਂ ਪਿਆਰ ਕਰਦੇ ਹਾਂ, ਪਿਆਰ ਨੂੰ ਜ਼ਾਹਰ ਕਰਨ ਦਾ ਤਰੀਕਾ ਸਿਰਫ ਟੈਟੂ ਹੀ ਨਹੀਂ ਹੈਗੇ। ਤੁਸੀਂ ਉਹਨਾਂ ਦੀ ਇੱਜ਼ਤ ਕਰ ਸਕਦੇ, ਉਹਨਾਂ ਦਾ ਸਨਮਾਨ ਕਰ ਸਕਦੇ ਆ। ਅਤੇ ਪਰਮੇਸ਼ਰ ਨੇ ਕਿਹਾ ਆ, ਨੈਕਸਟ ਦੇ ਵਚਨ ਜਿਹੜਾ ਆ, ਹੁਕਮ ਆ, ਪਰਮੇਸ਼ਰ ਕਹਿੰਦਾ ਤੂੰ ਸਬਤ ਦੇ ਦਿਨ ਨੂੰ ਪਵਿੱਤਰ ਜਾਣ ਕੇ ਚੇਤੇ ਰੱਖ। ਪਰਮੇਸ਼ਰ ਕਹਿੰਦੇ ਆ, ਹੁਣ ਆਪਾਂ ਸਾਰੇ ਹੀ ਕਹਿੰਦੇ ਕਿ ਸਬਤ ਦਾ ਦਿਨ ਕਿਹੜਾ? ਸਬਤ ਦਾ ਦਿਨ ਹੈ ਸ਼ਨੀਵਾਰ। ਤੇ ਸਬਤ ਦੇ ਦਿਨ ਨੂੰ ਚੇਤੇ ਰੱਖ ਕੇ ਕਹਿੰਦੇ ਪਵਿੱਤਰ ਜਾਣ ਕੇ ਚੇਤੇ ਰੱਖ। ਤੇ ਅਸੀਂ ਉਸ ਦਿਨ ਕੋਈ ਨਾ ਕੋਈ ਭਲਾਈ ਜ਼ਰੂਰ ਕਰਨੀ ਆ। ਜਿੱਦਾਂ ਆਪਾਂ ਸਾਰੇ ਹੀ ਸੰਡੇ ਨੂੰ ਮਤਲਬ ਕਿ ਆਪਾਂ ਚਰਚ ਜਾਂਦੇ ਹਾਂ, ਜਿੱਦਾਂ ਪ੍ਰਭੂ ਯੀਸ਼ੂ ਮਸੀਹ ਨੇ ਬਹੁਤ ਸਾਰੇ ਹੁਕਮਾਂ ਦੇ ਵਿੱਚ, ਬਹੁਤ ਸਾਰੇ ਹੁਕਮ ਪਰਮੇਸ਼ਰ ਨੇ ਸਾਡੇ ਲਈ ਮਾਫ ਕਰਵਾਏ ਆ। ਹੁਕਮ ਨਹੀਂ ਕਹਿ ਸਕਦੇ ਆਪਾਂ, ਜੋ ਸਾਡੇ 'ਤੇ ਸ਼ਰਾਪ ਸੀਗੇ ਉਹ ਸਾਡੇ ਲਈ ਪ੍ਰਭੂ ਨੇ ਮਾਫ ਕਰਵਾਏ ਆ। ਆਪਾਂ ਜਿੱਦਾਂ ਹੁਣ ਸੰਡੇ ਚਰਚ ਜਾਂਦੇ ਹਾਂ, ਸੰਡੇ ਚਰਚ ਜਾਣ 'ਤੇ ਜਦੋਂ ਅਸੀਂ ਫਿਰ ਵੀ ਉਹਨਾਂ ਹੀ ਬਦੀਆਂ ਦੇ ਵਿੱਚ, ਪਾਪਾਂ ਦੇ ਵਿੱਚ ਫਸੇ ਰਹਿੰਦੇ ਹਾਂ, ਪਰ ਅਸੀਂ ਸੰਡੇ ਵੀ ਚਰਚ ਵੀ ਜਾਂਦੇ ਹਾਂ, ਵਚਨ ਵੀ ਪੜ੍ਹਦੇ ਹਾਂ, ਸਾਰਾ ਕੁਛ ਹੀ ਕਰਦੇ ਹਾਂ, ਪਰ ਸਾਡੀਆਂ ਜਿਹੜੀਆਂ ਆਦਤਾਂ ਆ ਉਹ ਨਹੀਂ ਬਦਲਦੀਆਂ। ਪਰਮੇਸ਼ਰ ਕਹਿੰਦਾ ਤੁਸੀਂ ਪਵਿੱਤਰ ਜਾਣ ਕੇ ਚੇਤੇ ਰੱਖੋ ਕਿ ਤੁਸੀਂ ਉੱਥੋਂ ਕੀ ਸਿੱਖਿਆ, ਕੀ ਤੁਸੀਂ ਲੈ ਕੇ ਆਏ ਆ ਅਤੇ ਕੀ ਤੁਸੀਂ ਕਰ ਰਹੇ ਹੋ। ਅਤੇ ਸੱਚਮੁੱਚ ਉਹ ਪਵਿੱਤਰ ਦਿਨ ਆ। ਤੁਸੀਂ ਉਸ ਦਿਨ ਹਰ ਇੱਕ ਚੀਜ਼ ਜੋ ਸਿੱਖੀ ਆ ਪਰਮੇਸ਼ਰ ਦੇ ਵਚਨ ਦੇ ਵਿੱਚ, ਉਸ ਨੂੰ ਆਪਣੇ ਹਿਰਦਿਆਂ ਦੇ ਅੰਦਰ ਵਸਾ ਕੇ ਰੱਖੋ। ਪਰਮੇਸ਼ਰ ਕਹਿੰਦੇ ਤੂੰ ਆਪਣੇ ਮਾਤਾ ਪਿਤਾ ਦਾ ਆਦਰ ਕਰ। ਪਰਮੇਸ਼ਰ ਨੇ ਕਿਹਾ ਕਿ ਹਰ ਇੱਕ ਭੈਣ ਭਾਈ ਆਪਣੇ ਮਾਤਾ ਪਿਤਾ ਦਾ, ਹਰ ਇੱਕ ਬੱਚਾ ਆਪਣੇ ਮਾਤਾ ਪਿਤਾ ਦਾ ਆਦਰ ਕਰੇ।
ਅਤੇ ਉਹ ਆਦਰ ਇਹ ਨਹੀਂ ਹੈਗਾ ਕਿ ਮਤਲਬ ਆਪਣੇ ਹੱਥਾਂ ਪੈਰਾਂ 'ਤੇ ਤੁਸੀਂ ਤਸਵੀਰਾਂ ਖੁਣਵਾ ਲਓ। ਸਿਰਫ ਤੁਹਾਡੇ ਦਿਲ ਦੇ ਵਿੱਚ ਆਦਰ ਹੋਣਾ ਚਾਹੀਦਾ ਆ ਅਤੇ ਤੁਸੀਂ ਉਹਨਾਂ ਦੀ ਹਰ ਇੱਕ ਦੁੱਖ ਤਕਲੀਫ ਦੇ ਵਿੱਚ ਉਹਨਾਂ ਦੇ ਨਾਲ ਹੋਣੇ ਚਾਹੀਦੇ ਆ। ਅਤੇ ਪਰਮੇਸ਼ਰ ਕਹਿੰਦੇ ਤੂੰ ਖੂਨ ਨਾ ਕਰ। ਖੂਨ ਬਹੁਤ ਤਰ੍ਹਾਂ ਦਾ ਆ। ਸਿਸਟਰ ਜੀ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਸਮਝਾਇਆ ਸੀਗਾ ਕਿ ਖੂਨ ਅਸੀਂ ਹੁਣ ਸਿੱਧਾ ਤਾਂ ਜਾ ਕੇ ਕਿਸੇ ਨੂੰ ਮਾਰਦੇ ਨਹੀਂ ਆ। ਬਹੁਤ ਸਾਰੇ ਕੇਸਾਂ ਦੇ ਵਿੱਚ ਇੱਦਾਂ ਵੀ ਹੁੰਦਾ ਕਿ ਨਫ਼ਰਤ ਇੱਥੋਂ ਤੱਕ ਵੱਧ ਜਾਂਦੀ ਆ ਲੋਕਾਂ ਦੇ ਮਨਾਂ ਦੇ ਵਿੱਚ ਕਿ ਸਿੱਧਾ ਹੀ ਜਾ ਕੇ ਘਾਤ ਕਰ ਦਿੰਦੇ ਕਈ ਲੋਕ, ਔਰ ਕਈ ਲੋਕ ਆਪਣੇ ਮਨਾਂ ਦੇ ਵਿੱਚ ਹਰ ਰੋਜ਼ ਉਹਨਾਂ ਲਈ ਕੜਵਾਹਟ ਰੱਖਦੇ, ਕੁੜੱਤਣ ਰੱਖਦੇ ਆ, ਅਤੇ ਫਿਰ ਅਸੀਂ ਦੂਸਰਿਆਂ ਨੂੰ ਜਦੋਂ ਦੱਸਦੇ ਤਾਂ ਉਹ ਵੀ ਇੱਕ ਖੂਨ ਕਰਨਾ ਹੀ ਹੁੰਦਾ ਆ। ਜਦੋਂ ਅਸੀਂ ਕਿਸੇ ਦੇ ਦਿਲ ਵਿੱਚ ਕਿਸੇ ਦੀ ਛਵੀ ਨੂੰ ਵਿਗਾੜਦੇ ਹਾਂ ਨਾ, ਉਹ ਖੂਨ ਕਰਨਾ ਹੀ ਹੁੰਦਾ ਆ। ਪਰਮੇਸ਼ਰ ਨੇ ਕਿਹਾ ਖੂਨ ਨਾ ਕਰ, ਜਨਾਹ ਨਾ ਕਰ। ਜਨਾਹ ਨਾ ਕਰ ਦਾ ਮਤਲਬ ਕਿ ਤੁਸੀਂ ਕਿਸੇ ਦੇ ਲਈ ਆਪਣੇ ਮਨ ਦੇ ਵਿੱਚ ਕੁਛ ਬੁਰਾ ਸੋਚ ਵੀ ਨਹੀਂ ਸਕਦੇ, ਕੋਈ ਬੁਰਾ ਖਿਆਲ ਵੀ ਨਹੀਂ ਲਿਆ ਸਕਦੇ। ਅਤੇ ਪਰਮੇਸ਼ਰ ਕਹਿੰਦਾ ਤੂੰ ਚੋਰੀ ਨਾ ਕਰ। ਚੋਰੀ ਹੁਣ ਪੈਸਿਆਂ ਦੀ ਜਾਂ ਕਿਸੇ ਹੋਰ ਚੀਜ਼ ਦੀ, ਉਹ ਵੀ ਚੋਰੀ ਹੁੰਦੀ, ਪਰ ਜਿਹੜੀ ਅਸੀਂ ਆਪਣੇ ਮਨਾਂ ਦੇ ਵਿੱਚ ਚੋਰੀ ਕਰਦੇ, ਮੰਨ ਲਓ ਕਿ ਚੋਰੀ ਇੱਕ ਬਹੁਤ ਤਰ੍ਹਾਂ ਦੀ ਆ। ਪਰਮੇਸ਼ਰ ਨੇ ਸਾਨੂੰ ਇੱਥੇ ਇਹ ਨਹੀਂ ਕਿਹਾ ਕਿ ਅਸੀਂ ਕਿਸੇ ਦੀ ਕੋਈ ਚੀਜ਼ ਚੁਰਾ ਲਿਆਂਦੀ ਆ, ਉਸ ਚੋਰੀ ਨੂੰ ਉਹਨੂੰ ਵੀ ਗਲਤ ਮੰਨਿਆ ਗਿਆ ਆ। ਪਰ ਪਰਮੇਸ਼ਰ ਨੇ ਇੱਥੇ ਹੋਰ ਚੋਰੀਆਂ ਦੇ ਬਾਰੇ 'ਚ ਵੀ ਕਿਹਾ ਆ। ਜਿੱਦਾਂ ਆਪਾਂ ਦੇਖਦੇ ਹਾਂ ਕਿ ਜਦੋਂ ਅਸੀਂ ਫਿਰ ਤੋਂ ਉਹੀ ਗੱਲ ਕਵਾਂਗੇ ਕਿ ਅਸੀਂ ਵਚਨ ਪੜ੍ਹਦੇ ਹਾਂ, ਪ੍ਰਾਰਥਨਾ ਕਰਦੇ ਹਾਂ, ਪਰ ਸਾਡੇ ਹਿਰਦਿਆਂ ਦੇ ਅੰਦਰ ਫਿਰ ਵੀ ਸਾਡੇ ਕਿਸੇ ਨਾ ਕਿਸੇ ਦੇ ਲਈ ਨਫ਼ਰਤ, ਕੁੜੱਤਣ ਆ ਜਾਂ ਕਿਸੇ ਦੇ ਲਈ ਕੋਈ ਗੱਲ ਛੁਪੀ ਹੋਈ ਆ, ਅਸੀਂ ਕਿਸੇ ਦੇ ਲਈ ਛੁਪ ਕੇ ਬੈਰ ਵਿਰੋਧ ਕਰਦੇ ਹਾਂ ਜਾਂ ਸਾਡੇ ਮਨ 'ਚ ਕਿਸੇ ਲਈ ਕੋਈ ਈਰਖਾ ਆ, ਉਹ ਵੀ ਇੱਕ ਚੋਰੀ ਆ। ਉਹ ਚੋਰੀ ਕਿਸ ਤੋਂ ਆ? ਪਰਮੇਸ਼ਰ ਤੋਂ ਅਸੀਂ ਕਰਦੇ ਹਾਂ ਕਿ ਉੱਤੋਂ ਅਸੀਂ ਧਰਮੀ ਆਪਣੇ ਆਪ ਨੂੰ ਬਣਾਉਂਦੇ ਹਾਂ, ਪਰ ਮਨਾਂ ਦੇ ਅੰਦਰ ਸਾਡੇ ਜ਼ਹਿਰ ਘੋਲਿਆ ਹੋਇਆ। ਪਰਮੇਸ਼ਰ ਹਰ ਇੱਕ ਚੀਜ਼ ਨੂੰ ਦੇਖਦਾ ਆ, ਪਰ ਅਸੀਂ ਉਹ ਵੀ ਪਰਮੇਸ਼ਰ ਤੋਂ ਚੋਰੀ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਾਂ ਕੋਈ ਐਸੀ ਗੱਲ ਜੋ ਅਸੀਂ ਆਪਣੇ ਲਾਈਫ ਪਾਰਟਨਰ ਤੋਂ ਛੁਪਾਉਂਦੇ ਹਾਂ। ਮਤਲਬ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਆ ਕਿ ਅਸੀਂ ਚੋਰੀ ਦੇ ਵਿੱਚ ਵੀ ਪੈ ਹੀ ਜਾਂਦੇ ਹਾਂ। ਅਤੇ ਨੈਕਸਟ ਪ੍ਰਭੂ ਨੇ ਕਿਹਾ ਆ ਕਿ ਆਪਣੇ ਗੁਆਂਢੀ ਦੇ ਵਿਰੁੱਧ ਝੂਠੀ ਗਵਾਹੀ ਨਾ ਦੇ। ਹੁਣ ਬਹੁਤ ਸਾਰੀਆਂ ਬੀਬੀਆਂ ਜਦੋਂ ਆਪਣੇ ਘਰਾਂ ਦੇ ਵਿੱਚ ਬਹਿੰਦੀਆਂ ਆ ਇਕੱਠੀਆਂ ਹੋ ਕੇ, ਮੰਨ ਲਓ ਕਿ ਇੱਕ ਬੀਬੀ ਦੇ ਘਰ ਦੂਜੀ ਬੀਬੀ ਜਾਂਦੀ ਆ, ਅਤੇ ਉਹ ਭੈਣਾਂ ਆਪਸ ਵਿੱਚ ਤੀਸਰੀ ਵਾਲੀ ਦੀਆਂ ਚੁਗਲੀਆਂ ਕਰਦੀਆਂ ਆ। ਜਦੋਂ ਉਹ ਤੀਸਰੀ ਵਿੱਚ ਮੌਜੂਦ ਨਹੀਂ ਹੁੰਦੀ ਤਾਂ ਉਹ ਤੀਸਰੀ ਬਾਰੇ 'ਚ ਚੁਗਲੀਆਂ ਹੁੰਦੀਆਂ ਆ। ਜਦੋਂ ਕੋਈ ਉਹਨਾਂ ਦੋਨਾਂ ਵਿੱਚੋਂ ਮੌਜੂਦ ਨਹੀਂ ਹੁੰਦੀ ਤਾਂ ਉਹਦੇ ਬਾਰੇ 'ਚ ਚੁਗਲੀਆਂ ਹੁੰਦੀਆਂ। ਅਤੇ ਆਪਾਂ ਕਹਿੰਦੇ ਹਾਂ ਕਿ ਹਾਂ, ਜਦੋਂ ਅਸੀਂ ਭੈਣਾਂ ਦੇ ਵਿੱਚ ਰਲ ਕੇ ਬਹਿੰਦੇ ਹਾਂ ਅਤੇ ਕੋਈ ਕਿਸੇ ਦੇ ਬਾਰੇ 'ਚ ਕੁਛ ਗਲਤ ਬੋਲ ਰਿਹਾ ਹੁੰਦਾ, ਆਪਾਂ ਉਹਦੇ ਵਿੱਚ ਗਵਾਹੀ ਕਰ ਦਿੰਦੇ ਹਾਂ, ਕਹਿ ਦਿੰਦੇ ਕਿ ਹਾਂ ਇਹ ਇੱਦਾਂ ਹੀ ਆ, ਪਰ ਸਾਨੂੰ ਅਸਲ ਵਿੱਚ ਪਤਾ ਨਹੀਂ ਹੁੰਦਾ ਕਿ ਸੱਚ ਕੀ ਆ ਅਤੇ ਝੂਠ ਕੀ ਆ। ਪਰਮੇਸ਼ਰ ਕਹਿੰਦਾ ਬਿਨਾਂ ਸੱਚ ਜਾਣੇ ਜਾਂ ਮਤਲਬ ਕਿਸੇ ਵੀ ਤਰ੍ਹਾਂ ਤੂੰ ਆਪਣੇ ਗੁਆਂਢੀ ਦੇ ਵਿਰੁੱਧ ਝੂਠੀ ਗਵਾਹੀ ਨਾ ਦੇ। ਅਤੇ ਪਰਮੇਸ਼ਰ ਨੈਕਸਟ ਕਹਿੰਦੇ ਕਿ ਤੂੰ ਆਪਣੇ ਗੁਆਂਢੀ ਦੀ ਕਿਸੇ ਵੀ ਚੀਜ਼ ਦੀ ਲਾਲਸਾ ਨਾ ਕਰ, ਨਾ ਉਹਦੇ ਧਨ ਦੀ, ਦੌਲਤ ਦੀ, ਨਾ ਉਹਨਾਂ ਦੇ ਘਰ ਪਰਿਵਾਰ ਦੀ, ਕਿਸੇ ਵੀ ਚੀਜ਼ ਦੀ ਲਾਲਸਾ ਨਾ ਕਰ। ਹੁਣ ਮੰਨ ਲਓ ਸਾਡੇ ਗੁਆਂਢੀਆਂ ਦੇ ਘਰ ਗੱਡੀ ਆ, ਸਾਡੇ ਘਰੇ ਗੱਡੀ ਨਹੀਂ ਹੈਗੀ, ਤਾਂ ਮੈਂ ਕਹਿੰਦੀ ਹਾਏ ਕਾਸ਼
ਇਹ ਗੱਡੀ ਮੈਨੂੰ ਵੀ ਮਿਲ ਜਾਂਦੀ, ਸਾਡੇ ਘਰ ਵੀ ਗੱਡੀ ਹੁੰਦੀ, ਉਹ ਅਸੀਂ ਲਾਲਸਾ ਕਰ ਲਈ। ਜੇ ਸਾਡੇ ਘਰ ਕੋਈ ਚੀਜ਼ ਨਹੀਂ ਹੈਗੀ, ਗੁਆਂਢੀਆਂ ਦੇ ਘਰ ਆ, ਅਤੇ ਅਸੀਂ ਕਹਿੰਦੇ ਹਾਏ ਸਾਨੂੰ ਵੀ ਮਿਲ ਜਾਂਦੀ। ਉਹ ਅਸੀਂ ਕੀ ਕੀਤਾ? ਅਸੀਂ ਲਾਲਸਾ ਕਰ ਲਈ। ਇਹ ਲਾਲਸਾ ਅਸੀਂ ਨਹੀਂ ਕਰਨੀ। ਅਤੇ ਬਹੁਤ ਸਾਰੇ ਹੋਰ ਵੀ ਅਜਿਹੇ ਹੁਕਮ ਆ ਜਿਹੜੇ ਅਸੀਂ ਪਰਮੇਸ਼ਰ ਦੇ ਵਿੱਚ ਤੋੜਦੇ ਹਾਂ। ਅਤੇ ਪਰਮੇਸ਼ਰ ਨੇ ਕਿਹਾ, ਯਹੋਵਾ ਤੁਹਾਨੂੰ ਪੂਛ ਨਹੀਂ ਸਗੋਂ ਸਿਰ ਠਹਿਰਾਵੇਗਾ। ਪਰਮੇਸ਼ਰ ਕਹਿੰਦਾ ਕਿ ਤੁਸੀਂ ਪਿਛਲੇ ਨਹੀਂ ਪਰ ਹਮੇਸ਼ਾ ਅਗਲੇ ਹੀ ਰਹੋਗੇ। ਪਰਮੇਸ਼ਰ ਕਹਿੰਦਾ ਆ ਤੁਸੀਂ ਹਰ ਵੇਲੇ ਅਗਲੇ ਹੀ ਰਹੋਗੇ, ਪਿਛਲੇ ਨਹੀਂ। ਪਰ ਕਿੱਦਾਂ ਰਹੋਗੇ? ਜੇਕਰ ਤੁਸੀਂ ਯਹੋਵਾ ਆਪਣੇ ਪਰਮੇਸ਼ਰ ਦੇ ਹੁਕਮਾਂ ਨੂੰ ਮੰਨੋ, ਜਿਨ੍ਹਾਂ ਦੀ ਤੁਹਾਨੂੰ ਪਾਲਣਾ ਕਰਨ ਦੇ ਲਈ ਕਿਹਾ ਗਿਆ ਆ। ਪਰਮੇਸ਼ਰ ਕਹਿੰਦਾ ਅਗਰ ਤੁਸੀਂ ਹੁਕਮਾਂ ਦੀ ਪਾਲਣਾ ਕਰੋ, ਇਹ ਸਾਰੇ ਹੁਕਮ, ਵਿਧੀਆਂ, ਪ੍ਰਭੂ ਯੀਸ਼ੂ ਮਸੀਹ ਨੇ ਵੀ ਬਹੁਤ ਸਾਰੇ ਹੁਕਮ ਦਿੱਤੇ ਆ, ਅਤੇ ਆਪਾਂ ਜੇ ਉਹਨਾਂ ਦੀ ਪਾਲਣਾ ਕਰੀਏ, ਜਿੱਦਾਂ ਪਰਮੇਸ਼ਰ ਨੇ ਕਿਹਾ ਆ ਕਿ ਬੁਰਾਈ ਦੇ ਬਦਲੇ ਭਲਾਈ ਕਰ, ਆਪਣੇ ਵੈਰੀ ਦੇ ਲਈ ਪ੍ਰਾਰਥਨਾ ਕਰ, ਆਪਣੇ ਵੈਰੀ ਨੂੰ ਪਿਆਰ ਕਰ, ਇਹ ਵੀ ਹੁਕਮ ਆ। ਅਤੇ ਪਰਮੇਸ਼ਰ ਦੇ ਹੁਕਮਾਂ ਦੀ ਜਦੋਂ ਅਸੀਂ ਪਾਲਣਾ ਕਰਨੀ ਤਾਂ ਪਰਮੇਸ਼ਰ ਨੇ ਹਮੇਸ਼ਾ ਸਾਨੂੰ ਉੱਚੇ ਰੱਖਣਾ ਆ, ਨੀਵੇਂ ਨਹੀਂ। ਬੇਸ਼ੱਕ ਅਸੀਂ ਦੁਨੀਆ ਦੇ ਸਾਹਮਣੇ ਨੀਵੇਂ ਹੋ ਜਾਂਗੇ ਕੁਛ ਟਾਈਮ ਦੇ ਲਈ, ਕਿ ਹਾਂ ਮੰਨ ਲਓ ਕਿ ਮੈਨੂੰ ਕਿਸੇ ਨੇ ਕੁਛ ਕਹਿ ਦਿੱਤਾ ਅਤੇ ਮੈਂ ਉਹਦੇ ਬਦਲੇ 'ਚ ਉਹਦੇ ਲਈ ਭਲਾਈ ਕਰ ਦਿੱਤੀ, ਅਸੀਂ ਕੀ ਹੋ ਗਏ ਉੱਥੇ? ਨੀਵੇਂ ਹੋ ਗਏ। ਅਤੇ ਲੋਕ ਸਾਨੂੰ, ਜਿਹੜੇ ਦੁਨਿਆਵੀ ਲੋਕ ਆ, ਉਹ ਸਾਨੂੰ ਇਹ ਕਹਿਣਗੇ ਕਿ ਹਾਂ ਤੇਰੇ ਲਈ ਉਹਨੇ ਇੰਨਾ ਮਾੜਾ ਕੀਤਾ, ਤੇਰੇ ਨਾਲ ਉਹਨੇ ਇੰਨਾ ਗਲਤ ਕੀਤਾ, ਤੂੰ ਫੇਰ ਵੀ ਉਹਦੇ ਇਰਦ ਗਿਰਦ ਫਿਰਦੀ ਆ, ਤੈਨੂੰ ਅਕਲ ਨਹੀਂ ਹੈਗੀ ਜਾਂ ਕੁਛ ਇੱਦਾਂ ਦਾ। ਬਹੁਤ ਸਾਰੀਆਂ ਗੱਲਾਂ ਸਾਨੂੰ ਮਿਲ ਸਕਦੀਆਂ, ਪਰ ਅਸੀਂ ਆਪਣੇ ਪਰਮੇਸ਼ਰ ਦੀ ਨਿਗਾਹ ਦੇ ਵਿੱਚ ਸਹੀ ਰਹਿਣਾ ਆ। ਅਸੀਂ ਦੁਨੀਆ ਦੀ ਨਿਗਾਹ ਦੇ ਵਿੱਚ ਚਾਹੇ ਗਲਤ ਹੋ ਜਾਈਏ, ਪਰ ਅਸੀਂ ਪਰਮੇਸ਼ਰ ਦੀ ਨਿਗਾਹ ਦੇ ਵਿੱਚ ਹਮੇਸ਼ਾ ਸਹੀ ਰਹਿਣਾ ਆ। ਔਰ ਇਹੀ ਪਰਮੇਸ਼ਰ ਦੇ ਵਚਨ ਆ ਜਿਹੜੇ ਸਾਨੂੰ ਜਦੋਂ ਅਸੀਂ ਕੁਛ ਗਲਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸਾਨੂੰ ਅੰਦਰੋਂ ਝੰਜੋੜਦੇ ਕਿ ਨਹੀਂ, ਇਹ ਗਲਤ ਆ, ਇਹ ਨਹੀਂ ਕਰਨਾ, ਸਹੀ ਰਾਹ ਨੂੰ ਅਪਣਾਓ। ਅਤੇ ਉਸ ਸਮੇਂ ਰੁਕ ਜਾਵੋ, ਥੋੜ੍ਹਾ ਸਾਹ ਲਓ, ਪਰਮੇਸ਼ਰ ਦਾ ਧੰਨਵਾਦ ਕਰੋ ਅਤੇ ਪਰਮੇਸ਼ਰ ਦੇ ਉਸ ਵਚਨ ਨੂੰ ਪੂਰਾ ਕਰੋ। ਚਾਹੇ ਫਿਰ ਦੁਨੀਆ ਕੁਛ ਵੀ ਕਵੇ, ਪਰ ਤੁਸੀਂ ਪਹਿਲ ਆਪਣੇ ਪਰਮੇਸ਼ਰ ਦੇ ਵਚਨ ਨੂੰ ਦਿਓ, ਕਿਉਂਕਿ ਪਰਮੇਸ਼ਰ ਨੇ ਸਾਨੂੰ ਸਿਰ ਠਹਿਰਾਇਆ ਆ, ਪੂਛ ਨਹੀਂ। ਆਪਾਂ ਹਮੇਸ਼ਾ ਇਹ ਦੇਖਣਾ ਕਿ ਅਗਰ ਦੁਨੀਆ ਸਾਨੂੰ ਪਿੱਛੇ ਸੁੱਟਦੀ ਆ, ਅਸੀਂ ਉਹ ਕੰਮ ਕਰਨਾ ਆ ਜਿਹੜਾ ਸਾਡੇ ਪਰਮੇਸ਼ਰ ਨੂੰ ਪਸੰਦ ਆ। ਅਸੀਂ ਉਹ ਵਚਨ ਪੂਰੇ ਕਰਨੇ ਜਿਹੜੇ ਸਾਡੇ ਪਰਮੇਸ਼ਰ ਨੇ ਸਾਨੂੰ ਦਿੱਤੇ ਆ। ਫਿਰ ਚਾਹੇ ਅਸੀਂ ਦੁਨੀਆ ਦੇ ਵਿੱਚ ਚਾਹੇ ਪਿੱਛੇ ਸਿੱਟੇ ਜਾਈਏ, ਪਰ ਅਸੀਂ ਆਪਣੇ ਪਰਮੇਸ਼ਰ ਦੀ ਨਿਗਾਹ ਦੇ ਵਿੱਚ ਹਮੇਸ਼ਾ ਉੱਚੇ ਹੀ ਚੱਕੇ ਜਾਵਾਂਗੇ। ਔਰ ਪਰਮੇਸ਼ਰ ਹਮੇਸ਼ਾ ਸਾਡੇ ਮਨਾਂ ਨੂੰ ਬਦਲੇਗਾ ਔਰ ਪਰਮੇਸ਼ਰ ਹਮੇਸ਼ਾ ਸਾਡੀ ਰਾਖੀ ਕਰੇਗਾ। ਪਰਮੇਸ਼ਰ ਸਾਨੂੰ ਕਦੇ ਵੀ ਨੀਚਾ ਨਹੀਂ ਹੋਣ ਦੇਗਾ, ਪਰ ਪਰਮੇਸ਼ਰ ਸਾਨੂੰ ਹਮੇਸ਼ਾ ਹੀ ਉੱਚੇ ਚੱਕੇਗਾ। ਤੋ ਅੱਜ ਦੇ ਵਚਨ ਦੇ ਵਿੱਚ ਅਸੀਂ ਇਹੀ ਸੁਣਿਆ ਜਾਂ ਇਹੀ ਅਸੀਂ ਪਰਮੇਸ਼ਰ ਦੇ ਵਚਨ 'ਚ ਸਿੱਖਿਆ ਹੈ ਕਿ ਪਰਮੇਸ਼ਰ ਸਾਨੂੰ ਸਿਰ ਠਹਿਰਾਉਂਦਾ ਹੈ, ਪੂਛ ਨਹੀਂ।
ਤੇ ਉਹ ਇਸ ਲਈ ਠਹਿਰਾਉਂਦਾ ਜੇ ਅਸੀਂ ਪਰਮੇਸ਼ਰ ਦੇ ਵਚਨਾਂ ਤੇ ਚੱਲਦੇ ਹਾਂ, ਪਰਮੇਸ਼ਰ ਦੇ ਵਚਨਾਂ ਨੂੰ ਮੰਨਦੇ ਹਾਂ। ਤਾਂ ਅੱਜ ਤੋਂ ਅਸੀਂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਇਹਨਾਂ ਸਾਰੇ ਹੀ ਵਚਨਾਂ ਦੇ ਲਈ ਮਿਲ ਕੇ ਪ੍ਰਾਰਥਨਾ ਕਰਾਂਗੇ ਕਿ ਪਰਮੇਸ਼ਰ ਸਾਨੂੰ ਵਚਨਾਂ ਦੀ ਪਾਲਣਾ ਕਰਨ ਦੇ ਲਈ ਹਿੰਮਤ, ਤਾਕਤ, ਬਲ ਦੇਵੇ। ਤੋ ਆਓ ਸਾਰੇ ਭੈਣ ਭਰਾ ਰਲ ਕੇ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਅੱਜ ਦੁਪਹਿਰ ਦੀ ਖੂਬਸੂਰਤ ਹਜ਼ੂਰੀ ਦੇ ਲਈ। ਪਰਮੇਸ਼ਰ ਜੀ, ਜੋ ਤੁਸੀਂ ਸਾਨੂੰ ਅੱਜ ਦੁਪਹਿਰ ਦੇ ਸਮੇਂ ਖੂਬਸੂਰਤ ਹਜ਼ੂਰੀ ਦਿੱਤੀ ਪਰਮੇਸ਼ਰ, ਖੂਬਸੂਰਤ ਵਚਨ ਦੇ ਨਾਲ ਪਰਮੇਸ਼ਰ ਜੀ ਬਲੈਸ ਕੀਤਾ ਹੈ। ਸੱਚਮੁੱਚ ਪਰਮੇਸ਼ਰ ਜੀ, ਇਹਨਾਂ ਸਾਰੇ ਹੀ ਭੈਣ ਭਰਾਵਾਂ ਨੂੰ ਜੋ ਅੱਜ ਪ੍ਰਾਰਥਨਾ ਦੇ ਵਿੱਚ ਜੁੜੇ ਹੋਏ ਨੇ ਖੁਦਾ, ਇਹਨਾਂ ਸਾਰੇ ਭੈਣ ਭਰਾਵਾਂ ਨੂੰ ਪਰਮੇਸ਼ਰ ਜੀ ਸਿਰ ਠਹਿਰਾਓ, ਨਾ ਕਿ ਪੂਛ ਖੁਦਾ। ਇਹਨਾਂ ਦੇ ਸਾਰੇ ਕੰਮਾਂ ਨੂੰ ਬਲੈਸ ਕਰੋ ਪਰਮੇਸ਼ਰ ਜੀ। ਖੁਦਾਵੰਦ ਜੀ, ਦਇਆ ਕਰੋ, ਕਿਰਪਾ ਕਰੋ ਮਹਾਨ ਪਰਮੇਸ਼ਰ ਜੀ। ਪ੍ਰਭੂ ਜੀ, ਇਹਨਾਂ ਵਚਨਾਂ ਦੇ ਦੁਆਰਾ ਸਾਨੂੰ ਆਸ਼ੀਸ਼ ਬਰਕਤ ਦਿਓ ਖੁਦਾ। ਪ੍ਰਭੂ ਜੀ, ਹਰ ਇੱਕ ਭੈਣ ਭਾਈ ਦੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਜੀ ਇਹ ਵਚਨ ਕਾਰਜ ਕਰਨ ਖੁਦਾ। ਅਸੀਂ ਦਸਾਂ ਹੁਕਮਾਂ ਨੂੰ ਪਰਮੇਸ਼ਰ ਜੀ, ਤੁਹਾਡੇ ਸਾਰੇ ਹੀ ਹੁਕਮਾਂ ਨੂੰ ਮੰਨਣ ਵਾਲੇ ਹੋ ਜਾਈਏ ਖੁਦਾਵੰਦ ਜੀ। ਕੋਈ ਵੀ ਵਚਨ ਪਰਮੇਸ਼ਰ, ਕੋਈ ਵੀ ਹੁਕਮ ਸਾਡੇ ਹਿਰਦਿਆਂ ਤੋਂ ਪਰਮੇਸ਼ਰ ਜੀ ਜਾਣ ਨਾ ਰਵੇ ਪਰਮੇਸ਼ਰ ਜੀ। ਹਰ ਇੱਕ ਵਚਨ, ਹਰ ਇੱਕ ਹੁਕਮ ਖੁਦਾ ਸਾਡੇ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਖੁਦਾ। ਕੋਈ ਵੀ ਬਦੀ, ਕੋਈ ਵੀ ਗੱਲ, ਕੋਈ ਵੀ ਪਾਪ ਪਰਮੇਸ਼ਰ ਸਾਡੇ ਹਿਰਦਿਆਂ ਦੇ ਅੰਦਰੋਂ ਇਹਨਾਂ ਵਚਨਾਂ ਨੂੰ ਚੁਰਾਣੇ ਨਾ ਪਾਏ, ਇਹਨਾਂ ਹੁਕਮਾਂ ਨੂੰ ਪਰਮੇਸ਼ਰ ਜੀ ਉਤਾਰਨੇ ਨਾ ਪਾਵੇ। ਪਰ ਪ੍ਰਭੂ ਜੀ, ਦਇਆ ਕਰੋ, ਕਿਰਪਾ ਕਰੋ ਮਹਾਨ ਖੁਦਾ। ਮੇਰੇ ਜ਼ਿੰਦਾ ਜਲਾਲੀ ਸਮਰਥੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੀ ਖੁਦਾ। ਪ੍ਰਭੂ ਜੀ, ਵੈਰੀ ਦੀ ਕੋਈ ਵੀ ਸ਼ਕਤੀ ਇਹਨਾਂ ਵਚਨਾਂ ਨੂੰ ਸਾਡੇ ਹਿਰਦਿਆਂ ਦੇ ਅੰਦਰੋਂ ਚੁਰਾਣੇ ਨਾ ਪਾਏ ਪ੍ਰਭੂ ਜੀ, ਪਰ ਇਹ ਵਚਨ ਪਰਮੇਸ਼ਰ ਸਾਡੇ ਹਿਰਦਿਆਂ ਦੇ ਅੰਦਰ ਪ੍ਰਭੂ ਜੀ ਸਾਡੀ ਜ਼ਿੰਦਗੀਆਂ ਦੇ ਵਿੱਚ ਹਜ਼ਾਰਾਂ ਗੁਣਾ ਫਲ ਲੈ ਕੇ ਆਉਣ ਖੁਦਾ। ਸੱਚਮੁੱਚ ਪ੍ਰਭੂ ਜੀ ਸਾਨੂੰ ਫਲਦਾਰ ਬਣਾਓ ਖੁਦਾਵੰਦ ਜੀ, ਤਾਂ ਕਿ ਪ੍ਰਭੂ ਜੀ ਅਸੀਂ ਬਹੁਤਿਆਂ ਦੇ ਪ੍ਰਭੂ ਜੀ ਆਸ਼ੀਸ਼ ਔਰ ਬਰਕਤ ਦਾ ਕਾਰਨ ਬਣੀਏ ਖੁਦਾ। ਪ੍ਰਭੂ ਜੀ, ਦਇਆ ਕਰੋ, ਸਾਨੂੰ ਭਲਾਈ ਕਰਨੀ ਸਿਖਾਓ ਖੁਦਾਵੰਦ ਜੀ। ਸਾਡੀ ਜ਼ਿੰਦਗੀਆਂ ਦੇ ਵਿੱਚ ਤੁਹਾਡੀ ਹਮੇਸ਼ਾ ਤੋਂ ਭਲਾਈ ਬਣੀ ਰਵੇ ਖੁਦਾ। ਵੈਰੀ ਦੀ ਕੋਈ ਵੀ ਸ਼ਕਤੀ ਖੁਦਾ ਸਾਨੂੰ ਛੋਹਣੇ ਨਾ ਪਾਏ ਮੇਰੇ ਮਹਾਨ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ। ਸਾਰੇ ਹੀ ਘਰਾਂ ਪਰਿਵਾਰਾਂ ਨੂੰ ਤੁਹਾਡੇ ਪਾਕ ਪਵਿੱਤਰ ਹੱਥਾਂ 'ਚ ਸੌਂਪਦੇ ਹਾਂ ਖੁਦਾਵੰਦ ਜੀ। ਜਿਨ੍ਹਾਂ ਭੈਣਾਂ ਭਰਾਵਾਂ ਨੇ ਤੁਹਾਡੀ ਇਸ ਦੁਆ ਪ੍ਰਾਰਥਨਾ ਨੂੰ ਸੁਣਿਆ ਖੁਦਾਵੰਦ ਜੀ, ਪ੍ਰਭੂ ਜੀ ਉਹਨਾਂ ਜ਼ਿੰਦਗੀਆਂ ਦੇ ਵਿੱਚ ਪ੍ਰਭੂ ਜੀ ਆਪਣੇ ਅਦਭੁਤ ਕਾਰਿਆਂ ਨੂੰ ਕਰੋ ਖੁਦਾਵੰਦ ਜੀ। ਪ੍ਰਭੂ ਜੀ, ਸਾਰੇ ਹੀ ਘਰਾਂ ਪਰਿਵਾਰਾਂ ਦੇ ਵਿੱਚ ਦਇਆ, ਭਲਾਈ ਪ੍ਰਭੂ ਜੀ, ਸ਼ਿਫਾ, ਛੁਟਕਾਰਾ ਔਰ ਪ੍ਰਭੂ ਜੀ ਤੁਹਾਡਾ ਆਨੰਦ, ਸ਼ਾਂਤੀ ਹੁਣ ਤੋਂ ਲੈ ਕੇ ਸਦਾ ਤੱਕ ਮੰਗਦੇ ਪ੍ਰਭੂ ਜੀ। ਅੱਗੇ ਦਾ ਸਾਰਾ ਸਮਾਂ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ। ਸਾਰੇ ਹੀ ਘਰਾਂ ਪਰਿਵਾਰਾਂ ਨੂੰ ਤੁਹਾਡੇ ਪਵਿੱਤਰ ਹੱਥਾਂ 'ਚ ਸੌਂਪਦੇ ਖੁਦਾਵੰਦ ਜੀ। ਔਰ ਪ੍ਰਭੂ ਜੀ ਸਵਰਗੀ ਦੂਤਾਂ ਦੀ ਵਾੜ ਲਾਉਂਦੇ ਪਰਮੇਸ਼ਰ ਜੀ ਸਾਰੇ ਹੀ ਘਰਾਂ ਦੇ ਇਰਦ ਗਿਰਦ ਖੁਦਾਵੰਦ ਜੀ। ਦਇਆ ਕਰਨਾ ਪ੍ਰਭੂ ਜੀ। ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।